ਸੋ ਸਾਰਿਆਂ ਨੂੰ ਬੇਨਤੀ ਹੈ ਕਿ ਅਸੀਂ ਸਾਰੇ ਹੀ ਖੜੇ ਹੋਵਾਂਗੇ। ਮੁੱਖ ਮਹਿਮਾਨ ਜੀ ਵੱਲੋਂ ਕੌਮੀ ਝੰਡਾ ਲਹਿਰਾਉਣ ਦੀ ਰਸਮ ਅਦਾ ਕੀਤੀ ਜਾਵੇਗੀ। ਅੱਜ ਦੇ ਗਣਤੰਤਰ ਦਿਵਸ ਸਮਾਗਮ ਮੌਕੇ ਸਰਦਾਰ ਕੁਲਦੀਪ ਸਿੰਘ ਜੀ ਧਾਲੀਵਾਲ, ਜੋ ਪੰਜਾਬ ਸਰਕਾਰ 'ਚ ਬਤੌਰ ਕੈਬਨਿਟ ਮੰਤਰੀ ਸੇਵਾਵਾਂ ਨਿਭਾ ਰਹੇ ਨੇ, ਉਹਨਾਂ ਵੱਲੋਂ ਕੌਮੀ ਝੰਡਾ ਲਹਿਰਾਉਣ ਦੀ ਰਸਮ।
ਗੁਰਦਾਸਪੁਰ ਦੇ ਸ਼ਹੀਦ ਲੈਫਟੀਨੈਂਟ ਨਵਦੀਪ ਸਿੰਘ ਅਸ਼ੋਕ ਚੱਕਰ ਸਪੋਰਟਸ ਸਟੇਡੀਅਮ ਸਰਕਾਰੀ ਕਾਲਜ ਵਿੱਚ ਛਿਹੱਤਰਵਾਂ ਗਣਤੰਤਰ ਦਿਵਸ ਮਨਾਇਆ ਗਿਆ, ਜਿਸ ਵਿੱਚ ਕੈਬਨਿਟ ਮੰਤਰੀ ਪੰਜਾਬ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਝੰਡਾ ਲਹਿਰਾਉਣ ਦੀ ਰਸਮ ਅਦਾ ਕੀਤੀ ਗਈ ਅਤੇ ਮਾਰਚ ਪਾਸ ਕਰ ਸਲਾਮੀ ਲਈ ਗਈ ਅਤੇ ਦੇਸ਼ ਦੇ ਜਵਾਨਾਂ ਨੂੰ ਸਲਾਮ ਕੀਤਾ ਅਤੇ ਕਿਹਾ ਕਿ ਅੱਜ ਦੇਸ਼ ਦੇ ਜਵਾਨਾਂ ਦੇ ਕਰਕੇ ਅਸੀਂ ਚੈਨ ਦੀ ਨੀਂਦ ਸੌਂਦੇ ਹਾਂ।
ਦੇ ਪਿੰਡ ਵੇਰਕਾ ਵਿਖੇ ਚੌਦਾਂ ਅਗਸਤ ਉੱਨੀ ਸੌ ਸੱਠ ਨੂੰ ਸਰਦਾਰ ਹਰਬੰਸ ਸਿੰਘ ਧਾਲੀਵਾਲ ਜੀ ਦੇ ਘਰ ਇੱਕ ਕਿਸਾਨ ਪਰਿਵਾਰ ਉਪਰੰਤ ਡੀਏਵੀ ਕਾਲਜ ਦੇ ਵਿੱਚ ਉਚੇਰੀ ਸਿੱਖਿਆ ਪ੍ਰਾਪਤ ਕਰਦੇ ਹੋਏ ਆਪ ਜੀ ਵੱਲੋਂ ਵਿਦਿਆਰਥੀ ਜਥੇਬੰਦੀਆਂ ਵਿੱਚ ਹਿੱਸਾ ਲਿਆ ਗਿਆ। ਆਪ ਦੇ ਤਿੰਨ ਭਰਾ ਅਤੇ ਪੰਜ ਭੈਣਾਂ ਸਨ। ਪੰਜਾਬ ਦੇ ਅੱਤਵਾਦ ਸਮੇਂ ਦੌਰਾਨ ਆਪ ਜੀ ਦੇ ਦੋ ਸਨ। ਆਪ ਜੀ ਦੀ ਨਿੱਕੀ ਉਮਰ ਵਿੱਚ ਹੀ ਆਪ ਜੀ ਦੇ ਪਿਤਾ ਜੀ ਦੀ ਮੌਤ ਹੋਣ ਉਪਰੰਤ ਪਰਿਵਾਰ ਵੱਡਾ ਸ਼੍ਰੀਮਤੀ ਜਗਦੀਸ਼ ਕੌਰ ਧਾਲੀਵਾਲ ਜੀ ਨਾਲ ਹੋਇਆ।
ਪੂਰੇ ਦੇਸ਼ ਵਾਸੀਆਂ ਨੂੰ, ਦੁਨੀਆ ਭਰ ਦੇ ਹਰ ਕੋਨੇ 'ਚ ਵਸਦੇ ਪੰਜਾਬੀਆਂ ਨੂੰ, ਪੰਜਾਬ ਵਾਸੀਆਂ ਨੂੰ, ਗੁਰਦਾਸਪੁਰ ਜ਼ਿਲ੍ਹੇ ਦੇ ਸਾਰੇ ਸ਼ਹਿਰੀਆਂ ਨੂੰ ਬਹੁਤ ਬਹੁਤ ਵਧਾਈਆਂ ਹੋਣ। ਅੱਜ ਦੇ ਦਿਨ ਸਾਡੇ ਸੰਵਿਧਾਨ ਦੀ ਜਿਹੜੀ ਉਹ ਲਾਗੂ ਹੋਇਆ ਸਾਡਾ ਸੰਵਿਧਾਨ, ਔਰ ਮੈਂ ਬਾਬਾ ਸਾਹਿਬ ਅੰਬੇਦਕਰ ਜੀ, ਜਿਨ੍ਹਾਂ ਨੇ ਸੰਵਿਧਾਨ ਦੀ ਰਚਨਾ ਕੀਤੀ, ਉਹਨਾਂ ਨੂੰ ਵੀ ਯਾਦ ਕਰਦਿਆਂ ਉਹਨਾਂ ਦੇ ਵੱਡਮੁੱਲੇ ਯੋਗਦਾਨ ਨੂੰ ਜਿਹੜਾ ਉਹਨਾਂ ਨੇ ਪਾਇਆ, ਉਹ ਬਹੁਤ ਵੱਡਾ ਇੱਕ ਕੰਮ ਕਰਕੇ ਗਏ। ਸੋ ਅੱਜ ਦੇ ਮੌਕੇ ਸਾਡੀਆਂ ਸਰਹੱਦਾਂ ਦੇ ਉੱਤੇ ਜਿਹੜੇ ਸਾਡੇ ਜਵਾਨ, ਸਾਡੇ ਪੰਜਾਬ ਦੇ ਅੰਦਰ ਸਾਡੇ ਫੌਜ ਦੇ ਜਵਾਨ, ਸਾਡੇ ਬੀਐਸਐਫ, ਸਾਡੇ ਜਿਹੜੇ ਸੀਆਰਪੀ ਦੇ, ਸਾਡੇ ਪੰਜਾਬ ਪੁਲਿਸ ਦੇ ਜਵਾਨ ਜਿਹੜੇ ਪੰਜਾਬ ਤੇ ਦੇਸ਼ ਦੀ ਰੱਖਿਆ ਲਈ ਕੁਰਬਾਨੀਆਂ ਕਰਦੇ ਆ, ਉਹਨਾਂ ਨੂੰ ਸਾਰਿਆਂ ਨੂੰ ਸਲੂਟ ਕਰਦਾ। ਬਹੁਤ ਕੁਰਬਾਨੀਆਂ ਹੋਈਆਂ, ਅੰਦਰ ਦੇਖ ਕੇ ਆਏ, ਔਰ ਮੈਂ ਕਾਮਨਾ ਕਰਦਾ ਕਿ ਸਾਡਾ ਦੇਸ਼ ਤਰੱਕੀ ਕਰੇ। ਸਾਡਾ ਪੰਜਾਬ ਸੂਬਾ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਹੇਠ ਰੰਗਲਾ ਪੰਜਾਬ ਬਣੇ ਔਰ ਇਸ ਪੰਜਾਬ ਦੇ ਵਿੱਚ ਸ਼ਾਂਤੀ ਰਵੇ, ਸੁੱਖ ਸ਼ਾਂਤੀ ਰਵੇ, ਸਾਡਾ ਹਰ ਪੱਖੋਂ ਵਿਕਾਸ ਹੋਵੇ। ਇਹ ਮੈਂ ਅੱਜ ਕਾਮਨਾ ਵੀ ਕਰਦਾ ਔਰ ਸਭ ਨੂੰ ਬਹੁਤ ਬਹੁਤ ਵਧਾਈਆਂ ਵੀ ਦਿੰਦਾ।
ਸਰ, ਜਿਸ ਤਰ੍ਹਾਂ ਦੇ ਨਾਲ ਅ, ਜਿਸ ਤਰ੍ਹਾਂ ਗ੍ਰਨੇਡ ਹਮਲੇ ਹੋ ਰਹੇ ਨੇ ਹਨਾ, ਕਈ ਜਿਹੜੇ ਪ- ਹੈਗੇ ਨੇ ਕਾਰੋਬਾਰੀ, ਉਹ ਪੰਜਾਬ ਛੱਡ ਕੇ ਜਾ ਰਹੇ ਨੇ, ਕਿਸ ਤਰ੍ਹਾਂ ਵੇਖਦੇ ਹੋ?
ਅੱਜ ਦਾ ਦਿਨ ਬਹੁਤ ਇਤਿਹਾਸਕ ਦਿਨ ਹੈ। ਆਪਾਂ ਫੇਰ ਕਿਤੇ ਇਹ ਗੱਲਾਂ ਸਾਰੀਆਂ ਕਰਾਂਗੇ। ਅੱਜ ਦੇ ਦਿਨ ਤੇ ਸਿਰਫ ਵਧਾਈਆਂ ਹੀ ਸਭ ਨੂੰ ਦੇਣੀਆਂ, ਬਾਕੀ ਗੱਲ ਨਹੀਂ ਕਰਨੀ। ਠੀਕ।
ਸਰ, ਕਲਾਨੌਰ ਤੋਂ ਇੱਕ ਜਵਾਨ ਜਿਹੜਾ ਸ਼ਹੀਦ ਹੋ ਗਿਆ
ਸਰ, ਮੁੱਖ ਮੰਤਰੀ ਸਾਹਿਬ ਦੀ
ਜਵਾਨ ਕੀ ਹੋਇਆ
ਜੀ, ਉਹਦੇ
ਸਿਕਿਉਰਿਟੀ ਲਈ ਕੀ?
ਜੀ ਕਲਾਨੌਰ ਦਾ?
ਉਹ ਅੰਦਰ ਸਲੂਟ ਕਰਕੇ ਆਏ ਆ।
ਪਰਿਵਾਰ ਦੀ ਮੰਗ ਹੈ ਕਿ ਉਹਨਾਂ
ਜਵਾਨ ਜਿਹੜਾ ਸ਼ਹੀਦ ਹੋਇਆ, ਉਹਨੂੰ ਸਲੂਟ ਕੀਤਾ। ਜੋ ਵੀ ਸਰਕਾਰੀ ਸਹੂਲਤਾਂ ਪੰਜਾਬ ਸਰਕਾਰ ਦਿੰਦੀ ਆ ਜਾਂ ਸੈਂਟਰ ਦਿੰਦਾ, ਉਹ ਸਾਰੀਆਂ ਸਹੂਲਤਾਂ ਉਸ ਪਰਿਵਾਰ ਨੂੰ ਦਿੱਤੀਆਂ ਜਾਣ।